ਥੋੜੇ ਸਮੇਂ ਵਿੱਚ ਬਹੁਤਾ ਪੈਸਾ ਕਮਾਉਣ ਦਾ ਲਾਲਚ ਬੰਦੇ ਨੂੰ ਕਈ ਵਾਰੀ ਅਜਿਹੇ ਰਸਤੇ ਤੋਰ ਦਿੰਦਾ ਹੈ ਜਿੱਥੋਂ ਉਸ ਪੱਲੇ ਸਿਵਾਏ ਪਛਤਾਵੇ ਦੇ ਕੁਝ ਨਹੀਂ ਪੈਂਦਾ। ਇੱਕ ਅਜਿਹਾ ਹੀ ਵਾਕਿਆ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਮੁੰਡਾ ਆਪਣੇ ਵਿਆਹ ਲਈ ਲੋੜੀਂਦੇ ਪੈਸਿਆਂ ਲਈ ਨਸ਼ਾ ਤਸਕਰੀ ਕਰਨ ਤੁਰ ਪਿਆ, ਪਰ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਦੀ ਚਲਾਈ ਮੁਹਿੰਮ ਤਹਿਤ ਇਹ ਲੜਕਾ ਪੁਲਿਸ ਦੇ ਹੱਥੇ ਚੜ੍ਹ ਗਿਆ।
ਜਿਸ ਤਰ੍ਹਾਂ ਪੰਜਾਬ ਪੁਲਿਸ ਜਿਹੜੀ ਹੈਗੀ ਆ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਆ ਮੁਹਿੰਮ ਵਿੱਢੀ ਹੋਈ ਆ, ਉਸੇ ਲੜੀ ਤਹਿਤ ਅੱਜ 8 ਨੰਬਰ ਡਿਵੀਜ਼ਨ ਦੇ ਪੁਲਿਸ ਨੇ ਅਜੇ ਸਿੰਘ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ, ਜਿਹਦੇ ਕੋਲੋਂ 50 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਕਿ ਇੰਟਰਨੈਸ਼ਨਲ ਜਿਹੜੀ ਦੂਜੀ ਕੀਮਤ ਹੈਗੀ ਉਹ 10 ਲੱਖ ਦੇ ਕਰੀਬ ਹੈਗੀ ਆ। ਸੋ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ।
ਤੋਂ ਸੀਨ ਆਇਆ ਸਿਰਫ ਜਿਹੜਾ ਮੁੰਡਾ ਮਿਲਿਆ ਸੀਗਾ ਚੰਨ ਨਾਮ ਦਾ ਸਰ,
ਹੂੰ। ਅੱਛਾ।
ਅੱਛਾ।
ਤੇ ਉਹਨੇ ਦਿੱਤਾ ਸਰ। ਵਿਆਹ ਕਰਕੇ ਮਜਬੂਰੀ ਸੀ, ਤਾਂ ਕਰਕੇ ਉੱਦਾਂ ਨਹੀਂ ਮਿਲਦਾ।
ਕੀ ਮਜਬੂਰੀ ਸੀਗੀ?
ਕੀ ਮਜਬੂਰੀ ਸੀ ਤੇਰੀ?
ਵਿਆਹ ਸੀ ਸਰ ਮੇਰਾ 19 ਜੁਲਾਈ।
ਇਸ ਮਾਮਲੇ ਤੋਂ ਦੋ ਗੱਲਾਂ ਤਾਂ ਸਾਫ਼ ਹੋ ਗਈਆਂ ਨੇ ਕਿ ਇੱਕ ਤਾਂ ਇਹ ਕਿ ਪੈਸੇ ਲਈ ਮਾਰੇ ਗਏ ਸ਼ਾਰਟਕੱਟ ਬਰਬਾਦੀ ਵੱਲ ਲੈ ਜਾਂਦੇ ਨੇ, ਤੇ ਦੂਜੀ ਇਹ ਕਿ ਪੰਜਾਬ ਪੁਲਿਸ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਨਾਲ ਤਨਦੇਹੀ ਨਾਲ ਕੰਮ ਕਰ ਰਹੀ ਹੈ, ਜੋ ਸ਼ਲਾਘਾਯੋਗ ਨੇ। Bureau report, Spokesman TV.